ਅੱਗੇ ਹਰ ਇੱਕ ਦੇ ਖੇਤ 'ਚ ਚੁੱਲ੍ਹਾ ਹੁੰਦਾ ਸੀਗਾ, ਸਾਰੇ ਜਾਣੇ ਉੱਥੇ ਹੀ ਬਹਿ ਕੇ ਚੁੱਲ੍ਹੇ ਤੇ ਚਾਹ ਪਾਣੀ ਬਣਾ ਕੇ ਪੀਂਦੇ ਸੀਗੇ। ਅੱਜ ਕੱਲ੍ਹ ਤਾਂ ਕਿਸੇ ਦੇ ਚੁੱਲ੍ਹੇ ਹੀ ਨਹੀਂ ਰਿਹਾ ਖੇਤ 'ਚ, ਹੁਣ ਤਾਂ ਬਸ ਕੱਲੀਆਂ ਚਿੜੀਆਂ ਹੀ ਚੂੰ ਚੂੰ ਕਰਦੀਆਂ ਨੇ ਉਰੇ। ਹਰ ਇੱਕ ਅਗਲਾ ਮੋਬਾਇਲ ਤੇ ਲੱਗਿਆ ਰਹਿੰਦਾ ਅੱਜ ਕੱਲ੍ਹ, ਕਿਸੇ ਲਈ ਕਿਸੇ ਕੋਲ ਟਾਈਮ ਨਹੀਂ ਹੈਗਾ ਗੱਲਾਂ ਕਰਨ ਨੂੰ, ਫੋਨ ਤੇ ਬਿਜੀ ਰਹਿੰਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਮੈਂ ਕਟਿੰਗ ਕਰਵਾ ਕੇ ਆਇਆਗਾ, ਦਾੜੀ ਤਾਂ ਬਹੁਤ ਵੱਡੀ ਹੋਈ ਪਈ ਸੀਗੀ, ਨਾਲੇ ਸਿਰ ਦੇ ਵਾਲ ਕਟਿੰਗ ਕਰਵਾਏ ਹੈਗੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਆਪਣੀ ਲੁੱਕ ਕਿਵੇਂ ਜਿਹੀ ਲੱਗਦੀ ਹੈ ਤੁਹਾਨੂੰ। ਤੇ ਵੈਸੇ ਵਾਲ ਜੀ ਥੋੜ੍ਹੇ ਜਿਹੇ ਡਿੱਗੇ ਜਿਹੇ ਪਏ ਨੇ, ਖੜੇ ਨਹੀਂ ਕਰੇ ਹੋਏ। ਤੇ ਚਲੋ ਕਰਕੇ ਦੱਸ ਦਿਓ ਕਮੈਂਟ, ਤੇ ਬਲੌਗ ਨਾਲ ਬਣੇ ਰਹੋ। ਅੱਜ ਉੱਨੀ ਤਰੀਕ, ਸਵੇਰ ਦੇ ਵੱਜ ਗਏ ਨੌ। ਧੁੰਦ ਦੇਖੋ ਅੱਜ ਕਿੰਨੀ ਜ਼ਿਆਦਾ ਹੈਗੀ। ਰੱਬ ਇੱਕ ਦਿਨ ਧੁੱਪ ਕੱਢ ਲਾਂਦਾ, ਇੱਕ ਦਿਨ ਧੁੰਦ ਕਰ ਦਿੰਦਾ ਪੂਰੀ ਜ਼ਿਆਦਾ। ਅੱਜ ਤਾਂ ਕਾਫੀ ਜ਼ਿਆਦਾ ਹੈਗੀ, ਮੋੜ ਵੀ ਨਹੀਂ ਦਿੰਦਾ ਹੈਗਾ। ਦੋ ਵੱਜ ਗਿਆ ਤੇ ਆਪਾਂ ਆ ਗਏ ਆਪਣੇ ਖੇਤ ਗੇੜਾ ਮਾਰਨ। ਧੁੱਪ ਵਧੀਆ ਨਿਕਲ ਆਈ ਸੀਗੀ ਤੇ ਨਾਲ ਮੰਮੀ ਤੇ ਗੁਰਫਤਿਹ ਆ ਗਏ ਮੇਰੇ। ਇਹ ਕਹਿੰਦੇ ਅਸੀਂ ਵੀ ਜਾਵਾਂਗੇ ਨਾਲ, ਅਸੀਂ ਵੀ ਗੇੜਾ ਮਾਰ ਕੇ ਆਉਣਾ ਹੈਗਾ, ਧੁੱਪ ਵਧੀਆ ਕਹਿੰਦੇ। ਗੁਰਫਤਿਹ ਹੌਲੀ ਹੌਲੀ ਤੁਰਦਾ ਸੀਗਾ, ਫਿਰ ਮੈਂ ਗੋਦੀ ਚੱਕ ਲਿਆ।
ਉੱਥੇ
ਹੁਣ ਖੇਤਾਂ ਵਿੱਚ ਉਹ ਰੌਣਕ ਨਹੀਂ ਰਹੀ ਜਿਹੜੀ ਅੱਜ ਤੋਂ ਦਸ ਸਾਲ ਪਹਿਲਾਂ ਹੁੰਦੀ ਸੀਗੀ। ਅੱਗੇ ਹਰ ਇੱਕ ਦੇ ਖੇਤ 'ਚ ਚੁੱਲ੍ਹਾ ਹੁੰਦਾ ਸੀਗਾ, ਸਾਰੇ ਜਾਣੇ ਉੱਥੇ ਹੀ ਬਹਿ ਕੇ ਚੁੱਲ੍ਹੇ ਤੇ ਚਾਹ ਪਾਣੀ ਬਣਾ ਕੇ ਪੀਂਦੇ ਸੀਗੇ। ਅੱਜ ਕੱਲ੍ਹ ਤਾਂ ਕਿਸੇ ਦੇ ਚੁੱਲ੍ਹੇ ਹੀ ਨਹੀਂ ਰਿਹਾ ਖੇਤ 'ਚ, ਹੁਣ ਤਾਂ ਬਸ ਕੱਲੀਆਂ ਚਿੜੀਆਂ ਹੀ ਚੂੰ ਚੂੰ ਕਰਦੀਆਂ ਨੇ ਉਰੇ। ਅਸਲ 'ਚ ਇਹਦਾ ਜ਼ਿਆਦਾ ਕਾਰਨ ਇਹ ਚੀਜ਼ ਦਾ ਮੋਬਾਇਲ ਫੋਨ ਵੀ ਹੈਗਾ। ਹਰ ਇੱਕ ਅਗਲਾ ਮੋਬਾਇਲ ਤੇ ਲੱਗਿਆ ਰਹਿੰਦਾ ਅੱਜ ਕੱਲ੍ਹ, ਕਿਸੇ ਲਈ ਕਿਸੇ ਕੋਲ ਟਾਈਮ ਨਹੀਂ ਹੈਗਾ ਗੱਲਾਂ ਕਰਨ ਨੂੰ, ਫੋਨ ਤੇ ਬਿਜੀ ਰਹਿੰਦੇ ਨੇ। ਅੱਗੇ ਫੋਨ ਹੈ ਨਹੀਂ ਸੀਗੇ, ਲੋਕਾਂ ਕੋਲ ਗੱਲਾਂ ਕਰਨ ਲਈ ਟਾਈਮ ਨਹੀਂ ਟਾਈਮ ਸੀ। ਲਓ ਆਪਾਂ ਤੁਹਾਨੂੰ ਆਪਣੇ ਖੇਤ ਵਾਲੇ ਕੋਠੇ ਦਾ ਟੂਰ ਦੇਈਏ। ਹੈਗਾ ਤਾਂ ਛੋਟਾ ਜਿਹੀ ਹੈ, ਆਖੋਗੇ ਏਡੇ ਕੁ ਦਾ ਟੂਰ। ਆਹ ਪੁਰਾਣਾ ਗੇਟ ਪਿਆ ਹੈਗਾ, ਇਹ ਪੱਟ ਕੇ ਲਾਇਆ ਸੀ ਆ ਪਿੱਛੇ ਛੇ ਕੁ ਮਹੀਨੇ ਹੋਏ ਨੇ ਉਦੋਂ। ਇੱਧਰ ਅਲਮਾਰੀ ਵੀ ਸਾਡੀ ਟੁੱਟ ਗਈ ਸੀਗੀ। ਪਹਿਲਾਂ ਇਹ ਸਾਰਾ ਇੱਥੇ ਅਲਮਾਰੀ ਅਲਮੂਰੀ ਵਧੀਆ ਹੁੰਦੀ ਸੀਗੀ, ਸੀਸਾ ਸੂਸਾ ਲੱਗਿਆ ਹੋਇਆ ਸੀ ਉੱਤੇ, ਬਾਹਰੇ ਚੁੱਲ੍ਹਾ ਚਾਲਾ ਬਣਿਆ ਹੋਇਆ ਸੀਗਾ, ਐਨ ਫੁੱਲ ਘੈਂਟ ਕੰਮ ਹੁੰਦਾ ਸੀਗਾ ਜਦੋਂ ਮੇਰਾ ਡੈਡੀ ਖੇਤੀ ਕਰਦਾ ਸੀ। ਆਪਾਂ ਵੀ ਆਹ ਸਾਲ ਕਰਨ ਲੱਗੇ ਹਾਂ ਖੇਤੀ, ਤੇ ਹੁਣ ਬਸ ਇਹ ਸਾਰਾ ਵਧੀਆ ਬਣਾ ਲੈਣਾ ਆਪਣੇ ਹੌਲੀ ਹੌਲੀ। ਆਪਾਂ ਦੇਖਦੇ ਆਂਗੇ ਜੇ ਐਂ ਕੱਲ੍ਹ ਨੂੰ ਧੁੱਪ ਰਹੀ ਤਾਂ ਸਪਰੇਅ ਕਰਾਂਗੇ ਗੁੱਲੀ ਡੰਡੇ ਵਾਲੀ, ਵਿੱਚ ਵਿੱਚ ਗੁੱਲੀ ਡੰਡਾ ਹੈਗਾ ਹੈਗਾ।
ਸ਼ਾਮ।
ਚੱਲ ਚੱਲ ਤੁਰਿਆ ਚੱਲ,
ਦੇਖਣਾ ਵਿਚਾਰੇ ਨੂੰ ਡੰਡਾ ਹੀ
ਬਾਣ ਦੇ ਵਿੱਚ ਹੋ ਜਾ ਨਾ, ਬਾਣ ਕਿਹੜਾ ਗਿੱਲਾ ਪੁੱਤ, ਬਾਣ ਦੇ ਵਿੱਚ ਹੋ ਜਾ।
ਮੈਂ ਬਾਣ ਦੇ ਵਿੱਚ ਨਹੀਂ ਹੋਣਾ ਨਾ ਮੇਰੇ।
ਇੱਕ ਚੱਪਲਾਂ ਤੂੰ ਦੂਜੀਆਂ ਪਾਇਆ ਵੱਡੀਆਂ। ਆਹ ਖਾਲ ਤਾਂ ਘੜਤਾ ਇਹਨਾਂ ਨੇ, ਚੌੜੀ ਵਾਲਾ ਖਾਲ। ਇਹਦੇ ਵਿੱਚ ਦੋ ਮੋਟਰਾਂ ਚਲਾ ਕੇ ਲੈ ਕੇ ਜਾਂਦੇ ਹੁੰਦੇ ਆ, ਤਾਂ ਹੀ ਇੰਨਾ ਚੌੜਾ ਪਾਇਆ ਹੈਗਾ। ਇੱਥੋਂ ਕਲੀਅਰਟੀ ਬਹੁਤ ਘੈਂਟ ਆਉਂਦੀ ਹੈ ਵੀਡੀਓ ਦੀ। ਇਧਰੋਂ ਸੂਰਜ ਸਿੱਧਾ ਪੈਂਦਾ ਹੈਗਾ, ਜਦੋਂ ਇੱਧਰ ਨੂੰ ਫੋਨ ਕਰਦੇ ਆ ਬਿਲਕੁਲ ਨਹੀਂ ਦਿਖਾਈ ਦਿੰਦਾ, ਧੁੰਦਲਾ ਧੁੰਦਲਾ ਜਿਹਾ ਆਉਂਦਾ। ਕਣਕ ਤਾਂ ਆਪਣੀ ਵਾਹਿਗੁਰੂ ਦੇ ਸ਼ੁਕਰ ਨਾਲ ਵਧੀਆ ਹੈਗੀ, ਤੇ ਬਸ ਆ ਗੁੱਲੀ ਡੰਡੇ ਵਾਲੇ ਹੀ ਆ ਕੰਮ, ਗੁੱਲੀ ਡੰਡੇ ਵਾਲਾ ਸਪਰੇਅ ਕਰ ਦਾਂਗੇ।
ਪਾਪਾ ਕੱਲੂ ਪਾਪਾ ਕੱਲੂ ਮੈਂ
ਫਿਰ ਜ਼ਿਆਦਾ ਵੱਡਾ ਹੋ ਜਾਂਦਾ, ਫਿਰ ਲੋਟ ਨਹੀਂ ਆਉਂਦਾ ਜੇ ਲੇਟ ਸਪਰੇਅ ਕਰੀ। ਇਸੇ ਕਰਕੇ ਆਪਾਂ ਕੱਲ੍ਹ ਕੁੱਲ ਨੂੰ ਕਰ ਦਾਂਗੇ।
ਪਾਪਾ ਪਾਪਾ ਕੱਲੂ ਮੈਂ ਸੈਵਨ ਸਾਲ ਦਾ ਹੋ ਜੂ।
ਅੱਗੇ ਕੁੱਤਾ ਰੋਜ਼ ਫਿਰਦਾ ਹੁੰਦਾ ਉਰੇ, ਅੱਜ ਦਿਖਾਈ ਨਹੀਂ ਦੇ ਰਿਹਾ। ਮੈਂ ਉਹਦੇ ਖਾਤਰ ਰੋਟੀਆਂ ਲੈ ਕੇ ਆਇਆ ਸੀਗਾ, ਮੈਂ ਕਿਹਾ ਚਲੋ ਵਿਚਾਰੇ ਨੂੰ ਪਾ ਦਾਂਗੇ।
ਤੈਨੂੰ ਵੀ ਨਹੀਂ ਮਤ ਛੱਡਣ
ਲਾਈਟ ਹੈਗੀ ਸੀ ਆਪਣੇ, ਮੋਟਰ ਚਲਾਤੀ।
ਚਲ ਗਈ।
ਮੈਂ ਕਿਹਾ ਚਲੋ ਆਹ ਭਰ ਜੂਗਾ, ਇੰਨੇ ਖੇਲ ਜੀ ਭਰ ਜੂਗੀ, ਨਾਲੇ ਥੋੜਾ ਜਿਹਾ ਖਾਲ ਭਰ ਜੂਗਾ। ਫਿਰ ਕੱਲ ਨੂੰ ਨਹੀਂ ਪਾਣੀ ਦਾ ਔਖਾ ਹੋ ਜੂ ਜੇ ਲਾਈਟ ਨਾ ਹੋਈ ਸਪਰੇਅ ਕਰਨ ਵੇਲੇ। ਪੀਣਾ ਫਤਿਹ ਪਾਣੀ? ਪਾਣੀ ਪੀਣਾ?
ਪਾਣੀ ਨਹੀਂ ਨਿਕਲਦਾ।
ਮੈਂ ਪੀਣਾ। ਬਾਹਰ ਬਾਹਰ ਪਾਣੀ ਲੈ ਫਤਿਹ, ਬੂਟਿਆਂ 'ਚ ਪਾਣੀ ਪਾ ਦੋ,
ਲੈ।
ਮੈਂ ਪਾਉ ਮੈਂ ਪਾਉ
ਇੱਥੋਂ ਖੇਲ 'ਚੋਂ ਭਰ ਕੇ ਪਾ ਦੋ।
ਪਾਣੀ ਹੁਣ ਤਾਂ ਲਿਆ ਦੇ ਭਰ ਕੇ।
ਪਹਿਲਾਂ ਉਹ 'ਚ ਪਾ ਦੀ ਮੰਮੀ, ਔਲੇ ਵਾਲੇ 'ਚ।
ਮੈਂ ਪਾਉ ਸਾਰ
ਤੂੰ ਇੱਧਰਲਿਆਂ 'ਚ ਪਾ ਦੀ, ਅਮਰੂਦਾਂ 'ਚ ਪਾ ਦੀ ਤੂੰ। ਹਾਂ ਇਹਨਾਂ 'ਚ ਇੱਕ ਉਹ ਸੀਗਾ, ਇੱਕ ਆ ਸੀ, ਤੇ ਇੱਕ ਉਹ ਅੱਗੇ ਗੇਟ ਤੇ ਲੱਗਿਆ ਹੋਇਆ।
ਦੇ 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 ਤੂੰ ਪੂਰਾ ਨਾ ਪਾਈ ਦੇ ਦੇ ਮੈਨੂੰ, ਮੈਂ ਡਿੱਗੀ ਨਹੀਂ ਦੇ ਮੈਨੂੰ।
ਲੈ ਚ ਪਾ ਥੋੜਾ ਜਿਹਾ। ਚੱਲ ਉਹ ਚ ਪਾ ਦੇ।
ਉਹ 'ਚ ਵੀ ਪਾ ਦੇ।
ਲੈ।
ਚਲੋ ਬਈ ਇੱਕ ਰਹਿ ਗਿਆ, ਉਹ 'ਚ ਪਾਇਆ।
ਮੈਂ ਉਹ ਤੇ ਉਹ ਚ ਮੈਂ ਆਪੇ ਹਾਂ, ਉਹ ਚ ਮੈਂ ਆਪੇ ਨਾ ਪਾਉ।
ਆ ਡੇਕ ਜਮਾ ਸੁੱਕ ਗਈ, ਸਿਆਲਾਂ 'ਚ ਸਾਰੇ ਪੱਤੇ ਝੜ ਗਏ, ਕੱਲੀਆਂ ਨਮੋਲੀਆਂ ਜਿਹੀਆਂ ਰਹਿ ਗਈਆਂ, ਉਹ ਵੀ ਕਾਲੀਆਂ ਕਾਲੀਆਂ ਹੋਈਆਂ ਪਈਆਂ ਨੇ।
ਪਾਪਾ ਪਾਪਾ ਇੱਕ ਮਿਲਤੇ हैं ਨੈਕਸਟ ਵੀਡੀਓ, ਫੇਰ ਕਰ ਲੈ ਲੱਗ ਗਿਆ।
ਹਾਂਜੀ ਚਲੋ ਅੰਦਰ ਰੱਖ ਦਿਓ, ਜਿੰਦਾ ਲਾ ਦਿਓ।
ਪਾਪਾ ਮੋਟਰ ਕਰ ਦੋ।
ਜੇ ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਮਿਲਤੇ हैं ਨੈਕਸਟ ਵੀਡੀਓ ਨੇ, ਤਬਲੀ bye bye, tata, good bye.
ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।